ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਮਾੜੀ ਮੁਸਤਫਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ 'ਚ ਦੋਸਤੋ ਬਹੁਤ ਚੰਗੀ ਨੀਲੀ ਰਾਵੀ ਝੋਟੀ ਸੂਣ ਵਾਲੀ ਤਾਜੀ ਤੁਹਾਨੂੰ ਦੋਸਤੋ ਦਿਖਾ ਦੇਣੀ ਹੈ। ਤੀਜੀ ਚੌਥੀ ਵੀਡੀਓ ਆ ਬਾਈ ਕੋਲੋਂ ਆਪਾਂ ਬਣਾਉਣ ਲੱਗੇ ਆ ਦੋਸਤੋ, ਦੇਖ ਸਕਦੇ ਆ। ਸਾਰੀ ਡਿਟੇਲ ਬਾਈ ਤੋਂ ਲੈ ਲਾਂਗੇ ਤੇ ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਜੁੜੇ ਆ, ਉਹਨਾਂ ਨੂੰ ਰਿਕਵੈਸਟ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਬਣਾਉਣੀ ਹੋਵੇ, ਮੇਰਾ ਨੰਬਰ 9592626951, ਇਹ ਤੇ ਕਨੈਕਟ ਕਰ ਸਕਦੇ ਆ। ਥਣ ਹਵਾਨੇ ਦੀ ਦੋਸਤੋ ਸਾਫ ਸੁਥਰੀ ਆ, ਬਹੁਤ ਚੰਗੀ ਝੋਟੀ ਆ ਤੇ ਸਾਰੀ ਡਿਟੇਲ ਬਾਈ ਤੋਂ ਲੈ ਲੈਣੀ। ਆ ਜਾ। ਨਹੀਂ, ਇੱਥੇ ਖੜ ਜਾ ਸਾਹਮਣੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ, ਹੋਰ ਬੂਟੇ?
ਠੀਕ ਆ ਜੀ, ਨਾਮ ਦੱਸ ਦੇ ਬਈ।
ਮੇਰਾ ਨਾਮ ਬਿੱਟੂ ਦੀਵਾਨ ਆ।
ਠੀਕ ਆ।
ਮਾੜੀ ਮੁਸਤਫਾ।
ਘਰ ਤਾਂ ਠੀਕ ਆ, ਆਪਣਾ ਘਰ ਤਾਂ ਬਾਹਰ ਫਿਰਨੀ ਤੇ ਹੀ ਆ ਜਾਂਦਾ।
ਫਿਰਨੀ ਤੇ ਵਾਟਰ ਵਰਕਸ ਵਾਲੀ ਟੈਂਕੀ ਦੇ ਨਾਲ।
ਟੈਂਕੀ ਦੇ ਨਾਲ। ਆਪਾਂ ਪਹਿਲਾਂ ਵੀਡੀਓ ਪਾਈਆਂ ਸੀ, ਆਏ ਸੀ ਫੋਨ ਫਾਨ ਜਿਹੜੀਆਂ ਵਹਿੜਾਂ ਦੇ?
ਬਹੁਤ ਚੰਗਾ ਰਿਵਿਊ ਆਇਆ ਉਹਦਾ।
ਠੀਕ ਆ।
ਹਾਂ।
ਤੇ ਜਿਹੜੀ ਆਪਣੀ ਆ ਝੋਟੀ ਖਰੀਦੀ ਆ, ਇਹ ਕਿੰਨਵਾਂ ਸੂਆ ਸੂਣੀ ਆ?
ਇਹ ਵੀ ਮਾਲਕਾਂ ਦੇ ਹਿਸਾਬ ਨਾਲ ਤੀਜਾ ਸੂਆ।
ਠੀਕ ਆ।
ਤੇ ਊਂ ਦੂਜਾ ਦੱਸਦੇ ਸੀ, ਮੈਂ ਕਿਹਾ ਵੀ ਹੋ ਸਕਦਾ ਤੀਜਾ ਹੋਊਗਾ।
ਠੀਕ ਆ, ਯਾਨੀ ਕਿ ਠੀਕ ਆ, ਕਿੰਨਾ ਕੁ ਦੁੱਧ ਦੱਸਿਆ ਮਾਲਕਾਂ ਨੇ ਫਿਰ?
ਚੰਗੀ ਸੀਲ ਠੰਡੀ ਹੈ। ਮਾਲਕਾਂ ਦੇ ਹਿਸਾਬ ਨਾਲ ਦੁੱਧ 12-13 ਕਿਲੋ ਆ ਤੇ ਗਾਂਹ ਅਗਲੇ ਦੀ ਸੇਵਾ ਹੁੰਦੀ ਆ।
ਗਾਂਹ ਸੇਵਾ ਦੇ ਸਿਰ ਤੇ ਹਨਾ।
ਹਾਂ।
ਆਈ ਜਿਵੇਂ ਘੱਟ ਸੰਭਾਲ ਵਾਲੇ ਘਰੋਂ ਆ ਹਨਾ।
ਹਾਂ, ਥੋੜਾ ਜਿਹਾ ਲਸੇਰੀ ਪੈਂਦੀ ਉਹਦਾ, ਕਹਿੰਦੇ ਲੇਸੀ ਇਸੇ ਕਰਕੇ ਸੀ, ਕਹਿੰਦੇ ਕਿ ਵੀ 8 ਮਹੀਨੇ ਦੁੱਧ ਚੋਇਆ ਇਹਦਾ।
8 ਮਹੀਨੇ ਬਣ ਕੇ ਦੁੱਧ ਦੇ ਜਾਂਦੀ ਆ।
ਹਾਂ, ਤੇ ਵੀ ਦੁੱਧ ਵੀ ਚੰਗਾ ਦਿੰਦੀ ਰਹੀ ਆ।
ਠੀਕ ਆ।
ਇਸੇ ਕਰਕੇ ਯਾਰ ਕਿ ਸੇਵਾ ਆ ਕੇ ਤਾਂ ਸੀਗੀ ਤੇ ਪਰ ਰਾਜੀ ਨਹੀਂ ਹੋਈ ਗਾਂਹ ਹੁਣ ਅਗਲੇ ਦੇ ਕਹਿਣ ਮੁਤਾਬਕ ਹਨਾ।
ਹਾਂ ਹਾਂ ਹਾਂ।
ਤੇ ਊਂ ਚੰਗੀ ਹੈ ਝੋਟੀ ਜਿੰਨੀ ਵੀ ਹੈਗੀ ਆ, ਫਿਰ ਸੀਲ ਸਲੱਗ ਆ।
ਠੀਕ ਆ।
ਕੋਈ ਇਹੋ ਜਿਹੀ ਗੱਲ ਨਹੀਂ ਵੀ ਜਾਂ ਕੋਈ ਥਣ ਖਿੱਚ ਨੇ ਕੋਈ ਉਰਾ ਪਰਾ ਕੀਤਾ ਹੋਵੇ।
ਨਹੀਂ ਨਹੀਂ, ਸਹੀ ਆ।
ਬਾਅਦ ਐ ਨਹੀਂ ਕੋਈ ਗੱਲ, ਜਿਵੇਂ ਮਰਜ਼ੀ ਹੱਥ ਹੁੱਥ ਮਾਰੀ ਜਾਓ।
ਦੇਖ ਸਕਦੇ ਆ।
ਚੱਕਰ ਨਹੀਂ, ਮਈਆਂ ਗਾਈਆਂ ਵਰਗੀ ਹੈ।
ਠੀਕ ਆ।
ਕੋਈ ਐ
ਤੇ
ਐ ਪੂਰੀ ਵਧੀਆ ਝੋਟੀ ਹੈ।
ਇਹਦੇ ਗਾਂਹ ਸੀਮਨ ਦੱਸਿਆ ਉਹਨਾਂ ਨੇ ਵੀ ਕਿਹੜਾ ਲੱਗਾ?
ਇਹ ਨਹੀਂ ਨਾ ਮੈਂ ਪੁੱਛਿਆ ਤੇ ਨਾ ਉਹਨਾਂ ਨੇ ਦੱਸਿਆ ਹੈਗਾ ਜੀ।
ਠੀਕ ਆ, ਜੇ ਨੀਲੀ ਰਾਵੀ ਦੇ ਦੋਸਤੋ ਇਹਦੇ ਸੀਮਨ ਲਵਾਏ ਨਾ, ਨੀਲੀ ਰਾਵੀ ਦੇ ਬੱਚੇ ਬਹੁਤ ਚੰਗੇ ਪਾ ਦੂਗੀ।
ਹਾਂ।
ਤੇ ਵੇਖ ਸਕਦੇ ਆ, ਬਾਕੀ ਫੱਟੀ ਵਾਲਾ ਸਿੰਗ ਆ ਇਹਦਾ, ਥੋੜਾ ਜਿਹਾ ਸਿੰਗ ਖੁੱਲਾ ਗਾ। ਥੋੜੀ ਜੀ ਦੋਸਤੋ ਝੋਟੀ ਘੱਟ ਸੰਭੀ ਕਰਕੇ, ਨਹੀਂ ਸਿੰਗ ਵੀ ਇਹ ਦੋਸਤੋ ਇਹਨੇ ਢੱਕ ਜਾਣਾ ਸੀਗਾ।
ਝੋਟੀ ਦਾ ਯਾਰ ਉਹ ਕਹਿੰਦੇ 8 ਮਹੀਨੇ ਦੁੱਧ ਚੋਇਆ ਸੀ।
ਠੀਕ ਆ।
ਤਾਂ ਰਾਜੀ ਹੋ ਗਈ।
ਤਾਂ ਨਹੀਂ ਹੋਈ ਰਾਜੀ।
ਹਾਂ।
ਲੰਮਾ ਟਾਈਮ ਦੋਸਤੋ ਦੁੱਧ ਦੇ ਜਾਂਦੀ ਆ। ਹੁਣ ਇਹਦੇ ਦਿਨ ਕਿੰਨੇ ਰਹਿੰਦੇ ਆ?
5 ਦਿਨ ਦੱਸਿਆ ਉਹਨਾਂ ਨੇ।
5 ਦਿਨ ਦੋਸਤੋ ਦਿਨ ਪੂਰੇ ਹੋਣ ਚ ਪਏ। ਤੋਰ ਦੇ ਵੀ ਹਵਾਨਾ ਬਹੁਤ ਸਾਫ ਸੁਥਰਾ ਹੈਗਾ, ਕੋਈ ਸਾਈਡ ਨਹੀਂ, ਕੋਈ ਪਾਸਾ ਨਹੀਂ, ਦੇਖ ਸਕਦੇ ਆ। ਚਾਰੇ ਥਣ ਗੈਪ ਚ ਨਿਖੜਵੇਂ ਲੱਗੇ ਹੋਏ ਆ ਦੋਸਤੋ। ਬਹੁਤ ਸੋਹਣੀ ਝੋਲੀ ਬਣਾਈ ਵੀ ਆ ਕਰਮਾਂ ਵਾਲੀ ਦੀ। ਤਾਂ ਇਹਨੂੰ ਮਾੜੀ ਜਿਹੀ ਲੰਮੀ ਤੋਰ। ਦੇਖ ਸਕਦੇ ਦੋਸਤੋ, ਚੰਗੀ ਝੋਟੀ ਆ, ਜਿਹਨੇ ਘਰੇ ਚੋਣ ਨੂੰ ਲੈਣੀ ਆ। ਬਾਕੀ ਬਾਈ ਤੋਂ ਮੁੱਲ ਵੀ ਜਾਇਜ਼ ਹੀ ਕਰਾਵਾਂਗੇ ਇਹਦਾ। ਦੇਖ ਸਕਦੇ ਆ, ਭਲਵਾਨਾਂ ਵਾਂਗੂ ਤੁਰਦੀ ਦੋਸਤੋ, ਲੱਤਾਂ ਚੌੜੀਆਂ ਕਰਕੇ ਪੂਰੀਆਂ।
ਉਹ ਤਾਂ ਇਹਦਾ ਬਹੁਤ ਸੋਹਣੀ ਹੈ।
ਨਹੀਂ ਨਹੀਂ, ਸਹੀ ਆ।
ਉਹਦਾ ਕੋਈ ਚੱਕਰ ਨਹੀਂ ਗਾ।
ਉਹ ਵੀ ਦੋਸਤੋ ਸੀਲ ਸ਼ਰੀਫ ਆ, ਏਡੀ ਹੈ ਨਹੀਂ ਕਿ ਨਹੀਂ ਕਈ ਵਾਰੀ ਓਪਰੇ ਬੰਦੇ ਤੋਂ ਪਸ਼ੂ ਡਰਦਾ ਡੁਰਦਾ ਹੁੰਦਾ, ਜਮਾਂ ਨਹੀਂ ਡਰਦੀ ਗੀ। ਦੇਖ ਸਕਦੇ ਆ, ਅੱਖ ਦੇ ਵਿੱਚ ਵੀ ਨੀਲੇ ਨਿਸ਼ਾਨ ਦੋਸਤੋ ਹੈਗੇ ਆ। ਬਾਕੀ ਪਿੱਠ ਪੁੜੇ ਦੀ ਵੀ ਚੰਗੀ ਆ, ਚੌੜੇ ਪਿੱਠ ਪੁੜੇ ਦੀ ਆ। ਚੱਕਵਾਂ ਦੋਸਤੋ ਪਿੱਠ ਪੁੜਾ ਇਹਦਾ। ਚਾਰੇ ਥਣ ਗੈਪ ਚ ਨਿਖੜਵੇਂ, ਧਾਰ ਇਹਦੀ ਦੋਸਤੋ ਨਿਕਲੂਗੀ, ਭੂ ਕਰ ਗਈ ਪੋਲੀ, ਕਿਉਂਕਿ ਥਣ ਬਹੁਤ ਸੋਹਣਾ ਗਾ ਇਹਦਾ। ਤੇ ਇਹਦਾ ਮੁੱਲ ਬਈ?
ਮੁੱਲ ਕੋਈ ਫੋਨ ਤੇ ਕਰ ਲਾਂਗੇ।
ਹੋਊਗਾ ਜੈ ਜੀ?
ਹੋਊ ਜਾਇਜ਼ ਜੀ।
ਫੋਨ ਨੰਬਰ ਬੋਲ ਦੇ ਵੀ।
98140।
98140।
23205।
23205, 98140 23205, ਇਹ ਨੰਬਰ ਤੇ ਕਨੈਕਟ ਕਰ ਲਿਓ, ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।